ਹੈਲੋ ਫਰੈਂਡਸ, ਸਤਿ ਸ੍ਰੀ ਅਕਾਲ। Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਨੂੰ ਗਣਤੰਤਰ ਦਿਵਸ ਦੀਆਂ ਬਹੁਤ ਸਾਰੀਆਂ ਵਧਾਈਆਂ। ਠੀਕ ਹੈ, ਇਸ ਦਿਨ ਸਾਡਾ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ, ਛੱਬੀ ਜਨਵਰੀ ਉੱਨੀ ਸੌ ਪੰਜਾਹ ਸੰਵਿਧਾਨ ਲਾਗੂ ਹੋਇਆ ਸੀ। ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਫਰੈਂਡਸ, ਅੱਜ ਆਪਾਂ ਕਰਾਂਗੇ ਪਾਠ ਅੱਠ, ਗੁਲਾਬ ਦਾ ਫੁੱਲ। ਇਸ ਦੇ ਆਪਾਂ ਅੱਜ ਕੀ ਕਰਾਂਗੇ? ਪ੍ਰਸ਼ਨ ਉੱਤਰ। ਠੀਕ ਹੈ, ਪਹਿਲਾ ਕੁਐਸਚਨ ਆਪਾਂ ਦੇਖ ਲੈਂਦੇ ਹਾਂ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਸਹੀ ਵਿਕਲਪ ਚੁਣੋ। ਸਹੀ ਤੇ ਨਿਸ਼ਾਨ ਲਗਾਉਣਾ ਹੈ, ਕਿਹੜਾ ਸਹੀ ਹੈ ਕਿ ਕਿਹੜਾ ਗਲਤ ਹੈ। ਠੀਕ ਹੈ, ਪੜ੍ਹਿਆ ਨਾ ਸਾਰਿਆਂ ਨੇ ਲੈਸਨ ਇਹ ਗੁਲਾਬ ਦਾ ਫੁੱਲ, ਹੈ ਨਾ? ਤੇ ਚਲੋ ਆਪਾਂ ਕੁਐਸਚਨ ਦੇਖ ਲੈਂਦੇ ਹਾਂ। ਰੂਪ ਪੜ੍ਹਾਈ ਪੱਖੋਂ ਕਿਹੋ ਜਿਹਾ ਸੀ? ਨਲਾਇਕ ਸੀ, ਪਛੜਿਆ ਸੀ, ਹੁਸ਼ਿਆਰ ਸੀ ਕਿ ਸੁਸਤ? ਕੀ ਆ ਜਾਊਗਾ? ਹੁਸ਼ਿਆਰ ਸੀ ਨਾ? ਹੁਸ਼ਿਆਰ, ਹੁਸ਼ਿਆਰ ਤੇ ਆਪਾਂ ਟਿਕ ਮਾਰਕ ਲਗਾ ਦੇਵਾਂਗੇ। ਫਿਰ ਹੈ, ਕਿਹੜਾ ਦਾਨਵ ਰੂਪ ਉੱਤੇ ਹਾਵੀ ਹੁੰਦਾ ਜਾ ਰਿਹਾ ਸੀ? ਕਿਹੜਾ ਦਾਨਵ ਰੂਪ ਉੱਤੇ ਹਾਵੀ ਹੁੰਦਾ ਜਾ ਰਿਹਾ ਸੀ? ਗਰੀਬੀ ਦਾ, ਅਮੀਰੀ ਦਾ, ਘਮੰਡ ਦਾ ਕਿ ਨਫ਼ਰਤ ਦਾ? ਕਿਹੜਾ? ਗਰੀਬੀ ਦਾ। ਗਰੀਬੀ, ਗਰੀਬੀ ਦਾ, ਇਹਨੂੰ ਟਿਕ ਕਰ ਦੇਵਾਂਗੇ। ਰੂਪ ਦੇ ਪਿਤਾ ਉਸ ਨੂੰ ਕਿਸ ਤੇ ਬਿਠਾ ਕੇ ਸਕੂਲ ਛੱਡਣ ਆਉਂਦੇ ਸਨ? ਕਾਰ ਤੇ, ਸਾਈਕਲ ਤੇ, ਮੋਟਰਸਾਈਕਲ ਤੇ ਕਿ ਰਿਕਸ਼ਾ ਤੇ? ਪਤਾ ਹੈ ਨਾ ਕਿਸ ਤੇ? ਸਾਈਕਲ ਤੇ। ਜਿਨ੍ਹਾਂ ਨੇ ਚੰਗੀ ਤਰ੍ਹਾਂ ਲੈਸਨ ਪੜ੍ਹਿਆ ਉਹਨਾਂ ਨੂੰ ਸਭ ਉੱਤਰ ਆਪਣੇ ਆਪ ਹੀ ਮਿਲ ਜਾਊਗੇ, ਹੈ ਨਾ? ਆਪਣੇ ਆਪ ਹੀ ਜਵਾਬ ਆਉਂਦੇ ਹੋਣੇ ਜਿਨ੍ਹਾਂ ਨੇ ਲੈਸਨ ਪੜ੍ਹਿਆ ਹੈ। ਕਿਸ ਫੁੱਲ ਦੇ ਨਾਲ ਕੰਡੇ ਲੱਗੇ ਹੁੰਦੇ ਹਨ? ਸੂਰਜਮੁਖੀ ਦੇ, ਕਮਲ ਦੇ, ਗੇਂਦੇ ਦੇ ਕਿ ਗੁਲਾਬ ਦੇ? ਇਹ ਵੀ ਸਾਰਿਆਂ ਨੂੰ ਪਤਾ ਹੋਣਾ, ਗੁਲਾਬ ਦੇ। ਕਿਸ ਦੇ? ਗੁਲਾਬ ਦੇ। ਠੀਕ ਹੈ, ਪਤਾ ਹੈ ਨਾ ਗੁਲਾਬ ਦੇ ਕੰਡੇ ਲੱਗੇ ਹੁੰਦੇ ਹਨ। ਇਹ ਲਿਖ ਲਓ, ਅੱਗੇ ਮੈਂ ਹੋਰ ਲਿਖ ਦਿੰਦੀ ਹਾਂ। ਤੇ ਫਰੈਂਡਸ, ਅਗਲਾ ਕੁਐਸਚਨ ਮੈਂ ਲਿਖ ਦਿੱਤਾ। ਦੂਸਰਾ, ਹੇਠ ਲਿਖੇ ਸ਼ਬਦਾਂ ਦੇ ਅਰਥ ਲਿਖੋ। ਇਹ ਮੈंने ਸ਼ਬਦ ਲਿਖੇ ਆ, ਇਹ ਅਰਥ ਲਿਖ ਦਿੱਤੇ ਆ। ਠੀਕ ਹੈ, ਦਾਨਵ ਕੀ ਹੁੰਦਾ? ਰਾਖਸ਼ਸ, ਦੈਂਤ। ਪੰਜਾਬੀ ਚ ਉਹਨੂੰ ਕੀ ਕਹਿੰਦੇ ਆ? ਦੈਂਤ। ਦਾਨਵ ਰਾਖਸ਼ਸ, ਹਨਾ?
ਅਗਲਾ ਹੈ ਖੁਸ਼ਬੂ, ਮਹਿਕ। ਅੱਵਲ, ਪਹਿਲਾ ਦਰਜਾ, ਫਸਟ, ਫਸਟ ਕਲਾਸ। ਅੱਵਲ ਕੀ ਹੁੰਦਾ? ਫਸਟ, ਪਹਿਲਾ ਦਰਜਾ। ਜੀਵਨ, ਜ਼ਿੰਦਗੀ। ਸ਼ੁਰੂ, ਆਰੰਭ। ਸ਼ੁਰੂ ਨੂੰ ਕੀ ਬੋਲਦੇ ਆ? ਆਰੰਭ। ਤੰਦਰੁਸਤ, ਸਿਹਤਮੰਦ। ਠੀਕ ਹੈ, ਇਹ ਸ਼ਬਦ ਸੀ, ਇਹਦੇ ਮੈਂ ਅਰਥ ਵੀ ਨਾਲ ਹੀ ਲਿਖ ਦਿੱਤੇ ਹੈ। ਤੀਸਰਾ ਕੁਐਸਚਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦਾਂ ਵਿੱਚ ਲਿਖੋ। ਪਹਿਲਾ ਕੀ ਹੈ? ਰੂਪ ਕਿਹੋ ਜਿਹਾ ਮੁੰਡਾ ਸੀ? ਪਤਾ ਹੈ ਨਾ ਸਭ ਨੂੰ ਰੂਪ ਕਿਹੋ ਜਿਹਾ ਮੁੰਡਾ ਸੀ, ਲੈਸਨ ਪੜਿਆ। ਰੂਪ ਇੱਕ ਗਰੀਬ ਮੁੰਡਾ ਸੀ, ਪਰ ਉਹ ਬਹੁਤ ਹੀ ਹੁਸ਼ਿਆਰ ਸੀ। ਅੱਗੇ ਲਿਖ ਦਿੰਦੀ ਹਾਂ, ਇਹਨੂੰ ਤੁਸੀਂ ਨੋਟ ਕਰ ਲਓ। ਤੇ ਚਲੋ ਫਰੈਂਡਸ, ਅਗਲੇ ਕੁਐਸਚਨ ਵੀ ਦੇਖ ਲੈਂਦੇ ਹਾਂ। ਪਹਿਲਾ ਕੁਐਸਚਨ ਆਪਾਂ ਕਰ ਲਿਆ ਸੀ ਨਾ, ਹੁਣ ਆਪਾਂ ਕਰਾਂਗੇ ਦੂਸਰਾ ਕੁਐਸਚਨ। ਰੂਪ ਹੀਨ ਭਾਵਨਾ ਦਾ ਸ਼ਿਕਾਰ ਕਿਉਂ ਹੋ ਰਿਹਾ ਸੀ? ਹੀਨ ਭਾਵਨਾ ਮੀਨ ਆਪਣੇ ਆਪ ਨੂੰ ਦੂਜਿਆਂ ਤੋਂ ਘਟੀਆ ਸਮਝਣਾ, ਹਨਾ? ਆਪਣੇ ਆਪ ਨੂੰ ਮਤਲਬ ਉਹ ਇਹ ਸਮਝਦਾ ਕਿ ਮੈਂ ਸਭ ਤੋਂ ਹੀ ਘਟੀਆ ਹਾਂ, ਹਨਾ? ਰੂਪ ਹੀਨ ਭਾਵਨਾ ਦਾ ਸ਼ਿਕਾਰ ਕਿਉਂ ਹੋ ਰਿਹਾ ਸੀ? ਰੂਪ ਹੀਨ ਭਾਵਨਾ ਦਾ ਸ਼ਿਕਾਰ ਇਸ ਲਈ ਹੋ ਰਿਹਾ ਸੀ ਕਿਉਂਕਿ ਉਹ ਬਹੁਤ ਗਰੀਬ ਸੀ, ਪਰ ਉਸਦੇ ਦੋਸਤ ਬਹੁਤ ਅਮੀਰ ਸਨ। ਠੀਕ ਹੈ। ਤੀਸਰਾ ਕੁਐਸਚਨ ਹੈ, ਗੁਲਾਬ ਦਾ ਫੁੱਲ ਪਾਠ ਪੜ੍ਹ ਕੇ ਰੂਪ ਨੂੰ ਕੀ ਗੱਲ ਸਮਝ ਆ ਗਈ ਸੀ? ਉੱਤਰ ਕੀ ਹੈ? ਰੂਪ ਨੂੰ ਸਮਝ ਆ ਗਈ ਸੀ ਕਿ ਰੱਬ ਨੇ ਉਸ ਨੂੰ ਸੁਰੱਖਿਅਤ ਰੱਖਣ ਵਾਸਤੇ ਹੀ ਉਸ ਦੇ ਜੀਵਨ ਦੇ ਨਾਲ ਗਰੀਬੀ ਰੂਪੀ ਕੰਡਾ ਲਾਇਆ ਹੈ। ਉਹ ਸੋਚਦਾ ਸੀ ਕਿ ਰੱਬ ਨੇ ਉਸ ਨੂੰ ਇਸ ਸੁਰੱਖਿਅਤ ਰੱਖਣ ਵਾਸਤੇ ਉਸਦੇ ਜੀਵਨ ਦੇ ਨਾਲ ਗਰੀਬੀ ਰੂਪੀ ਕੰਡਾ ਲਾਇਆ ਹੈ। ਮਤਲਬ ਕਿ ਗਰੀਬੀ ਦਾ ਕੰਡਾ ਲਾਇਆ, ਮਤਲਬ ਕਿ ਉਸ ਨੂੰ ਗਰੀਬੀ ਦਿੱਤੀ ਹੈ ਤਾਂ ਕਿ ਉਹ ਸਿੱਖ ਸਕੇ, ਹਨਾ, ਤੇ ਵੱਡਾ ਹੋ ਕੇ ਵੱਡਾ ਅਫਸਰ ਬਣ ਸਕੇ, ਹਨਾ, ਤੇ ਘਰ ਦਾ ਖਾਣਾ ਖਾਵੇ ਔਰ ਬਿਮਾਰ ਨਾ ਹੋਵੇ, ਬਾਹਰਲਾ ਖਾਣਾ ਖਾ ਕੇ ਬਿਮਾਰ ਨਾ ਹੋਵੇ, ਹਨਾ। ਤੇ ਇਸ ਕਰਕੇ ਉਹਨੂੰ ਗੱਲ ਇਹ ਗੱਲ ਸਮਝ ਆ ਗਈ ਸੀ। ਠੀਕ ਹੈ। ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਰ ਦੁੱਖ ਸੁੱਖ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਸਮਝ ਆ ਗਈ? ਇਹ ਸੀ ਇਹਦੇ ਇਸ ਲੈਸਨ ਦੇ ਪ੍ਰਸ਼ਨ ਉੱਤਰ। ਤੇ ਇੱਕ ਹੋਰ ਰਹਿ ਗਿਆ ਹੈ ਵਿਰੋਧੀ ਸ਼ਬਦ, ਉਹ ਵੀ ਜਲਦੀ ਨਾਲ ਕਰ ਲੈਂਦੇ ਆ। ਕੁਐਸਚਨ ਨੰਬਰ ਚਾਰ ਹੈ, ਹੇਠਾਂ ਲਿਖੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਮੈਂ ਇੱਧਰ ਸ਼ਬਦ ਲਿਖਤੇ, ਇਹਦੇ ਵਿਰੋਧੀ ਮਤਲਬ ਉਲਟੇ ਸ਼ਬਦ, ਠੀਕ ਹੈ, ਆਪੋਜ਼ਿਟ।
ਪਹਿਲੇ ਨੰਬਰ ਤੇ ਗਰੀਬ, ਗਰੀਬ ਦਾ ਕੀ ਹੋ ਜਾਊਗਾ ਉਲਟਾ? ਅਮੀਰ। ਵੱਡਾ, ਵੱਡੇ ਦਾ ਕੀ ਹੋ ਜਾਊਗਾ? ਛੋਟਾ। ਸ਼ੁਰੂ, ਸ਼ੁਰੂ ਕੋਈ ਚੀਜ਼ ਸ਼ੁਰੂ ਹੁੰਦੀ ਤਾਂ ਉਹਦਾ ਖਤਮ ਵੀ ਹੁੰਦੀ ਹੈ ਨਾ, ਤਾਂ ਉਹਦਾ ਉਲਟਾ ਕੀ ਆ ਜਾਊਗਾ? ਖਤਮ। ਹੁਸ਼ਿਆਰ, ਨਲਾਇਕ। ਅੱਧੀ, ਅੱਧੀ ਛੁੱਟੀ ਬੋਲਦੇ ਨਾ, ਪੂਰੀ ਛੁੱਟੀ, ਅੱਧੀ ਪੂਰੀ। ਇਹ ਤਾਂ ਆਪਾਂ ਲੈਸਨ ਦੇ ਆਧਾਰ ਤੇ ਕਰ ਰਹੇ ਨਾ। ਅੱਧੀ ਛੁੱਟੀ, ਅੱਧੀ ਉਹ ਕੋਈ ਹੋਰ ਵੀ ਚੀਜ਼ ਹੋ ਸਕਦੀ ਹੈ, ਅੱਧੀ ਰੋਟੀ ਹੋ ਗਈ, ਅੱਧਾ ਕੁਝ ਵੀ ਹੋ ਸਕਦਾ। ਤੇ ਅੱਧੀ ਛੁੱਟੀ ਜਿਹੜੀ ਹੈ ਉਹ ਪਾਠ ਦੇ ਵਿੱਚ ਹੈ, ਠੀਕ ਹੈ। ਖੁਸ਼ਬੂ, ਬਦਬੂ। ਖੁਸ਼ਬੂ ਦਾ ਕੀ ਆ ਜਾਊਗਾ? ਬਦਬੂ। ਫਰੈਂਡਸ, ਇਹ ਸੀ ਲੈਸਨ ਗੁਲਾਬ ਦਾ ਫੁੱਲ ਦੇ ਕੁਐਸਚਨ ਆਨਸਰ, ਤੇ ਅੱਜ ਦੀ ਕਲਾਸ ਮੈਂ ਇੱਥੇ ਖਤਮ ਕਰਦੀ ਹਾਂ। ਅਗਲੀ ਕਲਾਸ ਵਿੱਚ ਫਿਰ ਤੋਂ ਆਵਾਂਗੇ ਆਪਾਂ ਅਗਲਾ ਲੈਸਨ ਲੈ ਕੇ। ਤਦ ਤੱਕ ਲਈ friends, okay, bye bye, take care friends, thank you.